ਪੰਜਾਬ ਨਹੀਂ ਦਾਨੀ ਸੱਜਣਾਂ ਦੀ ਕਮੀਂ, ਪੂਰੇ ਭਾਰਤ ਅਤੇ ਵਿਦੇਸ਼ਾਂ ਵਿੱਚੋਂ ਆ ਰਹੀ ਹੜ੍ਹ ਪੀੜਤਾਂ ਲਈ ਸਹਾਇਤਾ। ਸੁਲਤਾਨਪੁਰ ਲੋਧੀ ਦੇ ਪਿੰਡ ਹਾਜੀਪੁਰ ਦੇ ਸਰਪੰਚ ਸੁਖਵਿੰਦਰ ਸਿੰਘ ਹਾਜੀਪੁਰ ਅਤੇ ਰਣਜੀਤ ਸਿੰਘ ਪੰਨੂ ਵੱਲੋਂ ਮੱਧ ਪ੍ਰਦੇਸ਼ ਦੀਆਂ ਸੰਗਤਾਂ ਨੂੰ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਅਪੀਲ ਕੀਤੀ ਗਈ ਸੀ, ਜਿਸ ਦੇ ਤਹਿਤ ਅੱਜ ਮੱਧ ਪ੍ਰਦੇਸ਼ ਦੇ ਗਵਾਲੀਅਰ ਤੋਂ ਸੰਗਤਾਂ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਪਿੰਡ ਬਾਊਪੁਰ ਦਦੀਦ ਪਹੁੰਚੀਆਂ ਤੇ ਉਹਨਾਂ ਵੱਲੋਂ 20 ਲੱਖ ਰੁਪਏ ਦੀ ਰਾਸ਼ੀ ਸਰਪੰਚ ਸੁਖਵਿੰਦਰ ਸਿੰਘ ਹਾਜੀਪੁਰ ਅਤੇ ਰਣਜੀਤ ਸਿੰਘ ਪੰਨੂ ਸਰਪੰਚ ਬਾਊਪੁਰ ਅਤੇ ਲੰਬੜਦਾਰ ਸਾਗਰਾ ਦੀ ਹਾਜ਼ਰੀ ਵਿੱਚ ਭੇਟ ਕੀਤੀ। ਇਸ ਰਾਸ਼ੀ ਵਿੱਚ ਮੌਕੇ ਤੇ ਹੀ ਪਿੰਡਾਂ ਦੀ ਬੰਨੀ ਕਮੇਟੀ ਨੂੰ 10 ਲੱਖ ਰੁਪਏ ਬੰਨ੍ਹ ਨੂੰ ਪੱਕਾ ਕਰਨ ਲਈ ਕਮੇਟੀ ਮੈਂਬਰਾਂ ਨੂੰ ਦੇ ਦਿੱਤੇ ਗਏ ਅਤੇ 10 ਲੱਖ ਰੁਪਏ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲਿਆਂ ਨੂੰ ਦਿੱਤੇ ਗਏ, ਜਿਹੜੇ ਕਿ ਲੰਬੇ ਸਮੇਂ ਤੋਂ ਹੜ੍ਹ ਪੀੜਤਾਂ ਦੀ ਸੇਵਾ ਕਰਦੇ ਆ ਰਹੇ ਹਨ। ਉੱਥੇ ਹੀ ਪਿੰਡ ਬਾਊਪੁਰ ਦਦੀਦ ਦੇ ਇੱਕ ਪਰਿਵਾਰ ਦੀ ਲੜਕੀ ਦਾ ਵਿਆਹ ਰੱਖਿਆ ਹੋਇਆ ਸੀ। ਫਸਲ ਖਰਾਬ ਹੋਣ ਕਾਰਨ ਕੁੜੀ ਦਾ ਪਰਿਵਾਰ ਵਿਆਹ ਕਰਨ ਵਿੱਚ ਅਸਮਰੱਥ ਸੀ ਅਤੇ ਲੜਕੀ ਦੇ ਪਿਤਾ ਦੀ ਕਾਫੀ ਸਮਾਂ ਪਹਿਲਾਂ ਮੌਤ ਹੋ ਗਈ ਸੀ। ਇਸ ਪਰਿਵਾਰ ਦੀ 70,000 ਰੁਪਏ ਵਿਆਹ ਲਈ ਮਦਦ ਕੀਤੀ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਤੇ ਹੀਨਾ ਕੁਮਾਰੀ ਦੀ ਖਾਸ ਰਿਪੋਰਟ।
ਗਵਾਲੀਅਰ ਦੀ ਗੁਰਦੁਆਰਾ ਦਾਤਾ ਬੰਦੀ ਛੋੜ ਸਮੂਹ ਸਾਧ ਸੰਗਤ ਗਵਾਲੀਅਰ ਦੀ ਸਿੱਖ ਸੰਗਤ ਨੇ ਇੱਥੇ ਬਾਊਪੁਰ ਆ ਕੇ ਮੌਕੇ ਤੇ ਆਏ ਆ ਤੇ ਮਹਾਂਪੁਰਸ਼ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੀ ਸੇਵਾ, ਸੰਤ ਬਾਬਾ ਸੁੱਖਾ ਸਿੰਘ ਜੀ ਮੌਜੂਦਾ ਮੁਖੀ, ਉਹਨਾਂ ਦੀ ਸੇਵਾ ਚੱਲ ਰਹੀ ਹੈ ਇਸ ਬੰਨ੍ਹ ਦੇ ਉੱਤੇ। ਤੇ ਸਾਰੀਆਂ ਸੰਗਤਾਂ ਵੱਲੋਂ, ਗਵਾਲੀਅਰ ਦੀਆਂ ਸਮੂਹ ਸੰਗਤਾਂ ਵੱਲੋਂ ਜਿਹੜੀ ਇਹ ਮਾਇਆ ਹੈ, 10 ਲੱਖ ਰੁਪਇਆ ਬਾਬਾ ਜੀ ਹੁਣਾਂ ਨੂੰ ਅਸੀਂ ਇਸ ਬੰਨ੍ਹ ਦੀ ਸੇਵਾ ਵਾਸਤੇ ਸਾਰੀਆਂ ਸੰਗਤਾਂ ਦੀ ਜੋ ਰਾਸ਼ੀ ਹੈ ਆਈ ਸੀ ਉਹ ਦਿੱਤੀ ਹੈ ਤੇ 10 ਲੱਖ ਰੁਪਇਆ ਕਮੇਟੀ ਨੂੰ ਦਿੱਤਾ ਗਿਆ ਜੀ। ਸਤਿਗੁਰੂ ਜੀ, ਲੋਕਲ ਕਮੇਟੀ ਜੋ ਇੱਥੇ ਬਣੀ ਹੈ ਤਕਰੀਬਨ 38 ਸਿੱਖਾਂ ਸਿੰਘਾਂ ਦੀ, ਬਹੁਤ ਵਧੀਆ ਚੰਗਾ ਲੱਗਾ, ਬੜੇ ਪ੍ਰੇਮ ਦੇ ਨਾਲ ਇਹ ਸੇਵਾ ਨਿਭਾ ਰਹੇ ਨੇ ਤੇ ਮਹਾਂਪੁਰਸ਼ ਦੇ ਸਾਰੇ ਪੰਜਾਬ ਦੇ ਵਿੱਚ ਹੀ ਸੇਵਾ ਨਿਭਾ ਰਹੇ ਨੇ। ਤੇ ਸੋ ਅਸੀਂ ਇਹ ਸੇਵਾ ਲੈ ਕੇ ਜੀ ਜੋ ਸਾਨੂੰ ਤਿਲ ਫੁੱਲ ਸੰਗਤਾਂ ਨੇ ਭੇਜਿਆ ਉਹ ਇੱਥੇ ਭੇਜਿਆ, ਬਹੁਤ ਸਫਲ ਹੋਇਆ। ਸੋ ਸੰਗਤਾਂ ਇਹਨੂੰ ਪ੍ਰਵਾਨ ਕਰਨ ਜੀ, ਮਹਾਂਪੁਰਸ਼ ਵੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਪਰਦਾਇ ਜਿਹੜੀ ਆ ਸਿੱਖ ਤੋਂ ਸੇਵਾ ਸ਼ੁਰੂ ਕੀਤੀ ਹੈ, ਲੰਗਰ ਸੇਵਾ ਨਿਭਾ। ਸੋ ਅੱਜ ਉਹ ਸੰਗਤ ਦਾ 10 ਲੱਖ ਰੁਪਇਆ ਲੈ ਕੇ ਗਵਾਲੀਅਰ ਜ਼ਿਲ੍ਹੇ ਦੀ ਮੱਧ ਪ੍ਰਦੇਸ਼ ਤੋਂ ਆਈ ਹੈ। ਕਿਸੇ ਨੇ ਜਿਸ ਤਰ੍ਹਾਂ ਸੰਗਤ ਦੀ ਸੇਵਾ ਹੋਈ ਹੈ, ਮੇਰੀ ਅਸੀਂ ਜਿੰਨੀ ਵੀ ਸੇਵਾ ਕਰਾਂਗੇ, ਹੱਥ ਕਰਾਂਗੇ, ਹੁੰਦੀ ਹੈ। ਜਿਹੜੇ ਇਲਾਕੇ ਸਾਨੂੰ ਸੇਵਾ ਲੈ ਕੇ ਆਈ, ਉਹ ਇਲਾਕੇ ਦੀ ਸੇਵਾ ਜਿਹੜੀ ਲੈ ਕੇ ਆਈ। ਸੋ ਜਿੰਨਾਂ ਵੀ ਸੰਗਤਾਂ ਨੇ ਸੇਵਾ ਉੱਥੇ ਭੇਜੀ ਆ, ਮਹਾਰਾਜ ਕਿਰਪਾ ਕਰਨ, ਸਾਰੇ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਸੇਵਾ ਸਿਮਰਨ ਦਾ ਸਤਿਗੁਰੂ ਬਖਸ਼ਿਸ਼ ਕਰੇ। ਤੁਸੀਂ ਆਪਣਾ ਸੇਵਾ ਸਿਮਰਨ ਨਾਲ ਜੁੜੇ ਰਹੋ, ਸੇਵਾ ਸਿਮਰਨ ਨਾਲ ਜੁੜੇ ਰਹੋ। ਤੇ ਸਮਾਜ ਦੇ ਵਿੱਚ ਹਰ ਕਿਸੇ ਦੀ ਆਪਾਂ ਨੂੰ ਮਦਦ ਕਰਨ ਦੀ ਲੋੜ ਹੈ, ਕਿਸੇ ਤਰੀਕੇ ਦੀ ਭਾਵੇਂ ਮਾਲੀ ਹੋਵੇ, ਸਰਪੰਚ ਨੇ ਦੱਸਿਆ, ਜਿਸ ਤਰ੍ਹਾਂ ਆਪਾਂ ਬੰਨ੍ਹ ਪੱਕੇ ਕਰਨੇ ਆ ਜਾਂ ਨਾਲ ਨਾਲ ਗੇਟ ਗੂਟ ਲਾ ਕੇ ਜਿਸ ਤਰ੍ਹਾਂ ਵੀ ਕੰਮ ਹੁੰਦੇ ਆ, ਤੇ ਹੁਣ ਇਹ ਆ ਕਿ ਕਈ ਜਣਾ ਸੰਗਤ ਬਾਹਰ ਆਉਂਦੀ, ਲੋਕੇਸ਼ਨ ਦਾ ਪਤਾ ਨਹੀਂ ਹੁੰਦਾ। ਤੇ ਮੈਂ ਸਭ ਨੂੰ ਇਹ ਬੇਨਤੀ ਕਰਦਾ ਨਾ, ਖੁਦ ਆਪ ਮੌਕੇ ਤੇ ਆਓ, ਗਰਾਊਂਡ ਲੈਵਲ ਤੇ ਵੇਖੋ, ਜਿੱਥੇ ਲੋੜ ਪੀੜਤ ਪਰ ਉਹਦੀ ਮਦਦ ਕੀਤੀ ਜਾਵੇ। ਲੋਕ ਬਾਹਰ ਬਹਿ ਜਾਂਦੇ, ਉਹ ਬਾਹਰ ਦੀ ਬਾਹਰ ਸਾਰੀ ਅਫਵਾਹ ਬਣ ਗਈ ਆ, ਉਹ ਚੀਜ਼ ਤੋਂ ਬਚਣ ਦੀ ਲੋੜ ਆ। ਹੁਣ ਜਿਸ ਤਰ੍ਹਾਂ ਰਮਦਾਸ ਏਰੀਏ ਵਿੱਚ ਮੈਂ ਸੰਗਤਾਂ ਨੂੰ ਕਿਹਾ ਕਿ ਤੁਸੀਂ ਪਿੰਡਾਂ ਦੀਆਂ ਲਿਸਟਾਂ ਬਣਾਓ, ਉਹਨਾਂ ਲੋਕਾਂ ਨੂੰ ਲਿਸਟਾਂ ਬਣਾ ਕੇ ਦੇਵਾਂਗੇ, ਕਿਹੜੇ ਕਿਹੜੇ ਪਿੰਡ ਦੀ ਕਿੰਨੀ ਜ਼ਮੀਨ ਹੈਗੀ ਆ, ਕਿੰਨੀ ਉਹਨੂੰ ਖਾਦ ਦੀ ਲੋੜ ਅਸੀਂ ਦੇਵਾਂਗੇ। ਇਸ ਤਰ੍ਹਾਂ ਮਾਛੀਵਾੜਾ ਪਿੰਡ ਦੀ ਗੱਲ ਆ, ਉਹ ਕੋਈ ਬੱਚੇ ਕਹਿਣ ਲੱਗੇ ਵੀ ਅਸੀਂ ਬਾਬਾ ਜੀ ਪੜ੍ਹਨ ਹਟ ਗਏ ਆ। ਮੈਂ ਕੀ ਕਾਰਨ ਆ, ਸਾਡੀ ਫੀਸਾਂ ਨਹੀਂ ਚੁੱਕੋ ਭਰਦੇ, ਸਕੂਲ ਵਾਲੇ ਫੀਸਾਂ ਮੰਗਦੇ ਆ। ਮੈਂ ਪਿੰਡ ਦੀ ਪੰਚਾਇਤ ਨੂੰ ਸੱਦ ਕੇ ਕਿਹਾ ਵੀ ਭਾਈ ਤੁਸੀਂ ਆਪਣੇ ਪਿੰਡ ਦੇ ਜਿੰਨੇ ਤੁਹਾਡੇ ਬੱਚੇ ਹੈਗੇ ਆ, ਉਹਨਾਂ ਸਾਰਿਆਂ ਲਿਸਟਾਂ ਬਣਾ ਲਓ, ਕਿਹੜੇ ਸਕੂਲ 'ਚ ਪੜ੍ਹਦੇ ਆ, ਸਕੂਲ ਦਾ ਅਕਾਊਂਟ ਨੰਬਰ ਲਾਇਓ, ਮੈਂ ਇੱਕੇ ਦਿਨ ਸਾਰੇ ਪੈਸੇ ਕਰ ਦੂੰ ਤੁਹਾਡੇ।
ਉਹਨਾਂ ਤੋਂ ਬੇਨਤੀ ਕਰ ਲਈਏ ਛੇਤੀ। ਹਾਂ ਵੀ
ਸੋ ਅਜਿਹੇ ਕਾਰਜ ਜਿਹੜੇ ਆ ਵੇਖੋ ਸੰਗਤਾਂ ਦੇ ਸਹਿਯੋਗ ਨਾਲ ਹੀ ਹੁੰਦੇ ਆ। ਤੇ ਮੈਂ ਤੁਹਾਡੇ ਅਗਾੜੀ ਇਹ ਬੇਨਤੀ ਕਰਾਂਗਾ ਅੱਗੇ ਵੀ ਇਸ ਤਰ੍ਹਾਂ ਜਿੱਦਾਂ ਤੁਸੀਂ ਹੁਣ ਉਪਰਾਲੇ ਕਰ ਰਹੇ ਹੋ, ਕਿਉਂਕਿ ਸਾਰੀ ਸੰਗਤ ਦੇਖੋ ਜਿਨ੍ਹਾਂ ਨੇ ਦਾਨ ਕੀਤਾ ਵਾ, ਉਹ ਸਾਰੇ ਇੱਥੇ ਆ ਨਹੀਂ ਸਕਦੇ। ਕੁਝ ਇਨਸਾਨ ਹੀ ਵੇਖੋ ਕੰਮ ਕਾਰ ਘਰਾਂ ਦੇ ਵੀ ਚਲਾਉਣੇ ਹੁੰਦੇ ਆ ਨਾ, ਤੇ ਜਿਹੜੇ ਵੀ ਆ ਸਕਦੇ ਆ ਦੁਬਾਰਾ ਫਿਰ ਇਹ ਬੇਨਤੀ ਵੀ ਇੱਥੇ ਜ਼ਰੂਰ ਆਇਓ। ਇਸ ਤਰ੍ਹਾਂ ਹੁਣ ਆਪਾਂ ਕੰਮ ਸ਼ੁਰੂ ਕੀਤੇ ਆ, ਹੁਣ ਕਿੰਨੇ ਕੰਮ ਹੋਏ ਆ ਤੁਸੀਂ ਵੇਖ ਕੇ ਤੁਹਾਡੇ ਮਨ ਨੂੰ ਤਸੱਲੀ ਹੋਊ। ਤੇ ਇਸ ਤਰ੍ਹਾਂ ਜਿਹੜੇ ਕਾਰਜ ਇਹ ਥੋੜ੍ਹੇ ਲੰਮੇ, ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਟਾਈਮ ਤੇ ਲੱਗਣਾ ਹੀ ਹੈ। ਸੋ ਜਿੰਨਾ ਵੀ ਸੰਗਤਾਂ ਨੇ ਇਸ ਸੇਵਾ 'ਚ ਆਪਣਾ ਯੋਗਦਾਨ ਪਾਇਆ ਜਾਂ ਗਾਂਹ ਪਾਉਣਾ, ਵਾਹਿਗੁਰੂ ਕਿਰਪਾ ਕਰੇ ਉਹਨਾਂ ਨੂੰ ਬਲ ਬਖਸ਼ੇ ਯੋਗਦਾਨ ਪਾਉਣ ਦਾ, ਜਿੰਨਾ ਪਾਇਆ ਸਤਿਗੁਰੂ ਕਿਰਪਾ ਕਰੇ ਉਹਨਾਂ ਨੂੰ ਸੇਵਾ ਪ੍ਰਵਾਨ ਕਰਨ। ਸਾਰੀ ਸੰਗਤ ਜੋ ਵੀ ਉੱਥੋਂ ਆਈ ਹੈ ਇੱਧਰੋਂ ਗਵਾਲੀਅਰ ਤੋਂ, ਸਭ ਦਾ ਤਹਿ ਦਿਲੋਂ ਦਾ ਸੰਪਰਦਾ ਧੰਨਵਾਦੀ ਹੈ। ਸਾਨੂੰ ਜੀ ਆਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਗਵਾਲੀਅਰ MP ਤੋਂ ਵੀਰ ਹੁਣੀ ਆਏ ਆ। ਅਸੀਂ ਇਹਨਾਂ ਨੂੰ ਆਵਾਜ਼ ਮਾਰੀ ਸੀਗੀ ਕਿ ਸਾਡੇ ਇੱਥੇ ਬਹੁਤ ਹੀ ਹਾਲਾਤ ਮਾੜੇ ਹੋ ਚੁੱਕੇ ਪੰਜਾਬ ਦੇ। ਇਹਨਾਂ ਵੀਰਾਂ ਨੇ 20 ਲੱਖ ਰੁਪਏ ਦੀ ਸੇਵਾ ਕੀਤੀ ਆ। 10 ਲੱਖ ਰੁਪਈਆ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਸਰਹਾਲੀ ਸਾਹਿਬ ਵਾਲਿਆਂ ਨੂੰ ਦਿੱਤੇ ਆ ਇਸ ਬੰਨ ਵਾਸਤੇ, ਬਾਊਪੁਰ ਵਾਲੇ ਵਾਸਤੇ, ਗੌਰਿਆਂ ਵਾਲੇ ਵਾਸਤੇ। 10 ਲੱਖ ਰੁਪਈਆ ਕਮੇਟੀ ਨੂੰ ਦਿੱਤਾ, ਸਾਡੇ ਲੰਬੜਦਾਰ ਸਾਹਿਬ ਉਹਨਾਂ ਨੂੰ, ਸਰਪੰਚ ਸਾਹਿਬਾਨਾਂ ਨੂੰ। ਇੰਨਾ ਇਸ ਨਗਰ ਗਵਾਲੀਅਰ ਡਬਰੇ ਦੀਆਂ ਸੰਗਤਾਂ ਦਾ ਅਸੀਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਨਾਲ ਹੀ ਇਹਨਾਂ ਵੀਰਾਂ ਨੇ ਸਾਨੂੰ ਯਕੀਨ ਦਿਵਾਇਆ ਵਾ ਕਿ ਗਾਂਹ ਵੀ ਅਸੀਂ ਤੁਹਾਡੀ ਆ ਕੇ ਇੱਥੇ ਅਸੀਂ ਸੇਵਾ ਦੇ ਵਿੱਚ ਯੋਗਦਾਨ ਜਿੰਨਾ ਹੋ ਸਕਿਆ ਅਸੀਂ ਪਾਵਾਂਗੇ। ਸਾਡੇ ਸਾਰੇ ਹੀ ਨਗਰ ਵੱਲੋਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੋ ਲਾਈਨਾਂ ਸਾਡੇ ਵਾਸਤੇ ਸਰਪੰਚ ਸੁਖਵਿੰਦਰ ਸਿੰਘ ਹਾਜੀਪੁਰ ਤੋਂ ਬੋਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਸੁਲਤਾਨਪੁਰ ਲੋਧੀ ਬਿਆਸ ਦਰਿਆ ਦੇ ਕੰਢੇ ਦੇ ਜਿਹੜੇ 16 ਪਿੰਡ ਹੈ, ਜਿਹੜੇ ਦੋਵਾਂ ਪਾਸਿਆਂ ਤੋਂ ਪਾਣੀ ਵਿੱਚ ਘਿਰੇ ਹੋਏ ਆ, ਇੱਥੇ ਰਾਹਤ ਵਾਸਤੇ, ਸਹਾਇਤਾ ਕਰਨ ਵਾਸਤੇ ਗਵਾਲੀਅਰ ਤੋਂ ਸਾਡੀ ਸੰਗਤ ਗੁਰੂ ਦਸਵੇਂ ਪਾਤਸ਼ਾਹ ਦੀ ਸਿੱਖ ਇੱਥੇ ਪਹੁੰਚੇ ਆ ਔਰ ਉਹਨਾਂ ਨੇ 20 ਲੱਖ ਰੁਪਏ ਦੀ ਸੇਵਾ, 10 ਲੱਖ ਰੁਪਏ ਸੰਤ ਬਾਬਾ ਮਹਾਂਪੁਰਸ਼ ਸੁੱਖਾ ਸਿੰਘ ਜੀ ਤੇ 10 ਲੱਖ ਰੁਪਏ ਇੱਥੇ ਕਮੇਟੀ ਨੂੰ ਭੇਟ ਕੀਤੇ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।